ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਕਿਸਾਨ ਭਰਾਵੋ, ਕਣਕ ਦੇ ਵਿੱਚ ਇੱਕ ਜਿਹੜੀ ਤੇਲੇ ਦੀ ਸਮੱਸਿਆ ਆ ਰਹੀ ਹੈ, ਜਿਹੜਾ ਤੇਲੇ ਨੇ ਕਣਕਾਂ ਦੇ ਵਿੱਚ ਅਟੈਕ ਸ਼ੁਰੂ ਕਰਤਾ, ਤੇ ਉਸ ਚੀਜ਼ ਨੂੰ ਆਪਾਂ ਹੁਣ ਕਿਹੜੀ ਸਪਰੇਅ ਆਪਾਂ ਨੂੰ ਕਰਨ ਦੀ ਜ਼ਰੂਰਤ ਪਊਗੀ ਤੇ ਆਪਾਂ ਕਿਸ ਤਰੀਕੇ ਦੇ ਨਾਲ ਤੇਲੇ ਨੂੰ ਕੰਟਰੋਲ ਕਰ ਸਕਦੇ। ਕਿਸਾਨ ਭਰਾਵੋ, ਹਜੇ ਜਿਹੜਾ ਤੇਲੇ ਦਾ ਅਟੈਕ ਹੈ ਉਹ ਕਣਕਾਂ ਦੇ ਵਿੱਚ ਥੋੜ੍ਹਾ ਬਹੁਤਾ ਦੇਖਣ ਨੂੰ ਮਿਲਿਆ, ਕਿਉਂਕਿ ਜਿੱਥੇ ਆਪਣਾ ਕੋਈ ਛਾਂ ਹੋਵੇ, ਦਰਖਤ ਹੋਵੇ, ਦਰਖਤਾਂ ਦੇ ਹੇਠਾਂ ਜਿਹੜਾ ਤੇਲੇ ਦਾ ਅਟੈਕ ਦੇਖਣ ਨੂੰ ਮਿਲਿਆ। ਸਾਰੇ ਖੇਤ ਦੇ ਵਿੱਚ ਹਜੇ ਹਮਲਾ ਹੋਇਆ ਨਹੀਂ, ਇਸ ਕਰਕੇ ਆਪਾਂ ਨੂੰ ਹਜੇ ਤੇਲੇ ਵਾਲੀ ਜਿਹੜੀ ਸਪਰੇਅ ਆ ਉਹ ਕਰਨ ਦੀ ਜ਼ਰੂਰਤ ਨਹੀਂ। ਜੇ ਤੁਹਾਡੇ ਸਾਰੇ ਖੇਤ ਦੇ ਵਿੱਚ ਹਮਲਾ ਹੈਗਾ ਏ ਤਾਂ ਤੁਸੀਂ ਸਪਰੇਅ ਕਰ ਸਕਦੇ ਹੋ, ਨਹੀਂ ਤੁਹਾਨੂੰ ਕੋਈ ਵੀ ਹਜੇ ਜ਼ਰੂਰਤ ਨਹੀਂ ਸਪਰੇਅ ਕਰਨੇ ਦੀ, ਕਿਉਂਕਿ ਹਜੇ ਜਿਹੜਾ ਮੌਸਮ ਹੈ ਠੰਡਾ ਚੱਲ ਰਿਹਾ। ਟੈਂਪਰੇਚਰ ਜਦੋਂ ਅਪ ਹੋਊਗਾ ਉਦੋਂ ਜਿਹੜਾ ਤੇਲੇ ਦਾ ਅਟੈਕ ਹੈ ਪੂਰਾ ਜ਼ੋਰਾਂ 'ਤੇ ਹੋ ਜਾਊਗਾ। ਅਤੇ ਵੀਡੀਓ ਨੂੰ ਆਪਣੀ ਨੂੰ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਅਤੇ ਪੂਰੀ ਵੀਡੀਓ ਆਪਣੇ ਚੈਨਲ 'ਤੇ ਆਪਾਂ ਅਪਲੋਡ ਕੀਤੀ ਹੋਈ ਹੈ ਅਤੇ ਤੁਸੀਂ ਜਾ ਕੇ ਦੇਖ ਸਕਦੇ ਹੋ।